ਜਦੋਂ ਸਾਡੇ ਬਲੱਡ ਦੇ ਵਿੱਚ ਵੀਕਨੈਸ ਆਉਂਦੀ ਹੈ, ਖੂਨ ਦੀ ਕਮੀ ਹੁੰਦੀ ਆ, ਉਸ ਟਾਈਮ ਇਹ ਪ੍ਰੋਬਲਮ ਦੋ ਸ਼ੁਰੂ ਹੁੰਦੀਆਂ ਨੇ।
ਜੀ।
ਇੱਕ ਵਾਲਾਂ ਦਾ ਝੜਨਾ, ਇੱਕ ਤੁਹਾਡੀ ਨਜ਼ਰ ਦਾ ਵੀਕ ਹੋਣਾ।
ਓਕੇ।
ਓ।
ਇਹ ਹਮੇਸ਼ਾ ਸਮਝ ਲਿਓ ਗੱਲ ਨੂੰ। ਔਰ ਜਦੋਂ ਵੀ ਔਰ ਇਹਦਾ ਇਲਾਜ ਪਤਾ ਕੀ ਹੈ? ਇਹਦਾ ਇਲਾਜ ਸਿਰ 'ਚ ਤੇਲ ਲਾਉਣਾ ਨਹੀਂ, ਧੁੰਨੀ 'ਚ ਤੇ ਕੱਛਾਂ 'ਚ ਤੇਲ ਲਾਉਣ ਦਾ ਇਲਾਜ
ਹੂੰ।
ਓ।
ਆ।
<laughs> ਜਾਣੀ ਦੀ ਕਿਤੇ ਹੋਣੀ ਆ।
ਓਕੇ।
ਕੋਈ ਵੀ ਤੇਲ ਲਾ ਸਕਦੇ ਹੁੰਦੇ ਆ ਆਪਾਂ ਧੁੰਨੀ ਦੇ ਵਿੱਚ ਕਿ ਜ਼ਰੂਰੀ ਹੈ ਵੀ ਦੇਸੀ ਘਿਓ ਹੀ ਲਾਉਣਾ?
ਹਾਂ, ਕੋਈ ਵੀ, ਮੈਂ ਤੁਹਾਨੂੰ ਦੱਸ, ਸਭ ਤੋਂ ਵਧੀਆ ਤਾਂ ਦੇਸੀ ਘਿਓ ਤੇ ਨਾਰੀਅਲ ਆ। ਉਹ ਕੀ ਕਰਦਾ, ਸਾਡਾ ਜਿਹੜਾ ਪਿੱਛੇ ਛੋਟਾ ਮੈਡੂਲਾ ਦਿਮਾਗ ਆ,
ਅੱਛਾ ਜੀ।
ਹੂੰ।
ਹੂੰ ਹੂੰ
ਉਹਨੂੰ ਉਹ ਐਕਟਿਵ ਕਰਦਾ, ਉਹਦੇ ਸੈੱਲ ਐਕਟਿਵ ਕਰਦਾ। ਉਹਦੇ ਨਾਲ ਕਈ ਲੋਕਾਂ ਨੂੰ ਅਸੀਂ ਦੇਖਿਆ ਵੀ ਉਹਨਾਂ ਦੀ ਜਿਹੜੀ ਮੈਮਰੀ ਪਾਵਰ ਆ, ਉਹ ਬਹੁਤ ਸਟਰੋਂਗ ਹੋ ਗਈ।
ਹੂੰ ਹੂੰ
ਇਹ ਲੈ ਲਓ ਤੁਸੀਂ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਹੁਣ ਦੂਜੀ ਗੱਲ ਮੈਂ ਦੱਸਦਾ, ਇੱਕ ਸਭ ਤੋਂ ਪਹਿਲਾਂ ਫੈਨੋਗ੍ਰਿਕ, ਮੇਥੀ ਦਾ ਦਾਣਾ,
ਹਾਂਜੀ।
ਹਾਂਜੀ।
ਹੂੰ ਹੂੰ
ਫੈਨੋਗ੍ਰਿਕ ਆਇਲ ਆਉਂਦਾ ਮਾਰਕੀਟ 'ਚ, ਤੇ ਇੱਕ ਆਉਂਦਾ ਹੈਗਾ ਕਲੌਂਜੀ ਦਾ ਤੇਲ
ਹਾਂਜੀ,
ਹੂੰ।
ਓਕੇ।
ਪਿਓਰ।
ਜੀ।
ਉਹ ਵੀ ਠੰਡਾ ਹੁੰਦਾ।
ਚਾਹੇ ਤਾਂ ਫੈਨੋਗ੍ਰਿਕ ਦਾ ਪਾਊਡਰ ਬਣਾ ਲਓ।
ਇੱਕ ਤੁਹਾਨੂੰ ਮੈਂ ਵਿੱਚ ਸੌਰੀ ਟੋਕ ਰਹੀ ਹਾਂ, ਕਲੌਂਜੀ ਦਾ ਨਾ ਇੱਕ ਲੋਕਾਂ ਨੂੰ ਵਹਿਮ ਆ, ਤੁਸੀਂ ਇਹਨੂੰ ਕਲੀਅਰ ਕਰਿਓ।
ਹੂੰ ਹੂੰ ਹੂੰ
ਕਲੌਂਜੀ ਪਿਆਜ਼ ਦੇ ਬੀਜ ਹੁੰਦੇ ਨੇ ਜਾਂ ਉਹ ਅਲੱਗ ਹੁੰਦੀ ਆ?
ਪਿਆਜ਼ ਦੇ ਬੀਜ ਹੁੰਦੇ ਆ, ਹਾਂ, ਉਹਨੂੰ ਹੀ ਕਹਿੰਦੇ।
ਉਹਨੂੰ ਕਲੌਂਜੀ ਕਹਿੰਦੇ ਆ। ਕਈ ਲੋਕ ਕਹਿੰਦੇ ਆ ਵੀ ਨਹੀਂ ਜੀ, ਪਿਆਜ਼ ਦੇ ਬੀਜ ਨਹੀਂ, ਕਲੌਂਜੀ ਦੀ ਅਲੱਗ ਖੇਤੀ ਹੁੰਦੀ ਆ, ਵੀ ਇਹ ਅਲੱਗ ਹੈਗਾ ਦਾਣਾ।
ਚੀਜ਼ਾਂ ਆਪਾਂ ਨੂੰ ਪਤਾ ਨਹੀਂ
ਨਹੀਂ ਨਹੀਂ ਨਹੀਂ, ਇਹ
ਮੈਨੂੰ ਵੀ
ਹੈਗੀਆਂ
ਪਿਆਜ਼ ਦਾ
ਪਤਾ
ਵੀ ਕੀ ਹੁੰਦੀ ਹੈ।
ਬੀਜ ਆ।
ਸੀ ਨਾ?
ਤੇ ਇਹਦੇ ਬਾਰੇ ਇਹ ਕਿਹਾ ਗਿਆ ਕਿ ਮਤਲਬ ਮੌਤ ਨੂੰ ਛੱਡ ਕੇ ਹਰ ਬਿਮਾਰੀ 'ਚ ਇਹਦਾ ਯੂਜ਼ ਹੁੰਦਾ।
ਹਾਂ, ਦਾ ਇਲਾਜ ਆ ਕਲੌਂਜੀ ਦਾ ਨਾ।
ਹਾਂ।
ਹਾਂ ਹਾਂ
ਹੈ।
ਕੁਰਾਨ ਪਾਕ ਦੇ ਵਿੱਚ ਵੀ ਲਿਖਿਆ ਨਾ ਵੀ ਕਲੌਂਜੀ ਜਿਹੜੀ ਆ ਹਰ ਘਰ ਦੇ ਵਿੱਚ ਰੋਜ਼ ਯੂਜ਼ ਹੋਵੇ,
ਵਾਹ,
ਹਾਂ।
ਤੇ ਕਹਿੰਦੇ ਉਹੀ ਗੱਲ ਕਿ ਮੌਤ ਨੂੰ ਛੱਡ ਕੇ ਹਰ ਬਿਮਾਰੀ ਦਾ ਇਲਾਜ ਆ।
ਅੱਗੇ ਸਾਡੇ ਬਜ਼ੁਰਗ ਕੀ ਕਰਦੇ,
ਵਾਹ,
ਕਿਆ ਬਾਤ।
ਅਚਾਰ ਪੈਂਦਾ ਸੀ ਨਾ ਘਰਾਂ 'ਚ, ਉਹ 'ਚ ਮੇਥੀ ਤੇ ਕਲੌਂਜੀ ਹੁੰਦੀ ਸੀ, ਹਰ ਅਚਾਰ 'ਚ ਹੁੰਦੀ ਸੀ ਮੇਥੀ ਔਰ ਕਲੌਂਜੀ।
ਹਾਂਜੀ ਹਾਂਜੀ। ਹੂੰ ਹੂੰ
ਇੱਕ ਮੈਂ ਤੁਹਾਨੂੰ ਦੱਸਦਾ, ਜਿੱਥੇ ਹੇਅਰ ਆਇਲ ਆਇਆ ਨਹੀਂ, ਵਾਲਾਂ ਦਾ ਤੇਲ, ਮੈਂ ਤੁਹਾਨੂੰ ਨੁਸਖਾ ਦੱਸਣ ਲੱਗਿਆ ਵਾਲਾਂ ਦਾ, ਜਿਹੜਾ ਘਰੇ ਯੂਜ਼ ਕਰਕੇ ਤੁਸੀਂ ਬਣਾ ਸਕਦੇ ਹੋ।
ਹਾਂਜੀ। ਅੱਛਾ ਜੀ।
ਇੱਕ ਤਾਂ ਮੇਥੀ ਦਾਣੇ ਦਾ ਤੇਲ ਹੋ ਗਿਆ, ਇੱਕ ਹੋ ਗਿਆ ਤੁਹਾਡੇ ਕੋਲੇ ਕਲੌਂਜੀ ਦਾ ਤੇਲ, ਜਾਂ ਇਹਨਾਂ ਦੋਨਾਂ ਦਾ ਪਾਊਡਰ ਵੀ ਲੈ ਸਕਦੇ ਹੋ।
ਜੀ ਜੀ। ਹੂੰ। ਜੀ।
ਇਹ ਪ੍ਰੋਬਲਮ ਚੋਂ ਮੈਂ ਖੁਦ ਵੀ ਨਿਕਲਿਆ ਜੀ। ਜਦੋਂ ਮੇਰੀ ਉਮਰ ਹੋਣ ਲੱਗੀ 40 ਦੇ ਨੇੜੇ ਤੇੜੇ, ਮੈਂ ਕਿਹਾ ਵੀ ਇਹ ਤਾਂ ਆਪਾਂ ਤਾਂ ਗੰਜੇ ਹੋ ਜਾਂਗੇ। ਹੁਣ ਅੱਜ ਜੋ ਕੁਛ ਹੈ ਨੈਚੁਰਲ ਹੈ, ਕਦੀ ਇਹਨਾਂ ਨੂੰ ਡਾਈ ਤੱਕ
ਹਾਂ
ਕਿਆ ਬਾਤ।
ਨਹੀਂ,
ਹਾਂ,
ਹੂੰ।
ਕੁਛ ਨਹੀਂ।
ਨਹੀਂ ਸਹੀ ਗੱਲ ਹੈ।
ਤੇ ਇਹਦੇ ਤੇ ਮੈਨੂੰ 20-22 ਸਾਲ ਹੋ ਗਏ ਜੀ ਯੂਜ਼ ਕਰਦੇ ਨੂੰ। ਐਵਰੀ ਵੀਕ ਮੈਂ ਲਗਾਉਣਾ ਮੇਥੀ ਦਾਣਾ ਤੇ ਕਲੌਂਜੀ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਉਹ ਪਾਈਦਾ ਆਂਵਲੇ ਦਾ ਪਾਊਡਰ।
ਹੂੰ।
ਓਕੇ।
ਹੁਣ ਮੈਂ ਜਿਹਨੂੰ ਫਾਰਮੂਲੇ ਨੂੰ ਸਹੀ ਕਲੀਅਰ ਕਰਾਂ, ਜਿਵੇਂ ਲੋਕ ਕਹਿੰਦੇ ਹੁੰਦੇ ਵੀ ਗੋਇਲ ਸਾਹਿਬ ਤੁਹਾਡੀ ਇਹ ਗੱਲ ਵਧੀਆ ਲੱਗਦੀ ਹੈ, ਤੁਸੀਂ ਸਹੀ ਸਹੀ ਦੱਸ ਦਿੰਦੇ ਹੋ ਤਾਂ ਕਿ ਸਾਨੂੰ ਬਾਰ-ਬਾਰ ਨਾ ਫੋਨ ਕਰਨਾ ਪਵੇ।
ਹਾਂਜੀ ਹਾਂਜੀ ਹਾਂਜੀ।
60 ਗ੍ਰਾਮ ਆਂਵਲਾ, 20 ਗ੍ਰਾਮ ਕਲੌਂਜੀ, 20 ਗ੍ਰਾਮ ਮੇਥੀ ਦਾਣਾ, ਇਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ 100 ਗ੍ਰਾਮ ਬਣ ਗਿਆ। ਲੋਹੇ ਦੀ ਬਾਟੀ ਦੇ ਵਿੱਚ ਇਹਨੂੰ ਭਿਉਂ ਲਓ ਰਾਤ ਨੂੰ, 5-6 ਚਮਚ ਭਿਓ ਕੇ ਉਹਦੇ ਵਿੱਚ ਉਹਨੂੰ ਪੇਸਟ ਜਿਹਾ ਬਣਾ ਕੇ ਰੱਖ ਦਿਓ ਰਾਤ ਨੂੰ। ਸਵੇਰੇ ਤੱਕ ਲੋਹੇ ਦੀ ਲੈਣੀ ਆ, ਬਰਤਨ ਲੋਹੇ ਦਾ ਜਾਂ ਸਰਬ ਲੋਹ ਦਾ, ਹਾਂ, ਆਇਰਨ ਉਹਦਾ ਵਿੱਚ
ਆਇਰਨ ਆ ਜਾਂਦਾ ਨਾ ਉਹਦੇ ਵਿੱਚ।
ਹੂੰ ਹੂੰ।
ਭਾਵਨਾ ਆ ਜਾਂਦੀ ਹੈ।
ਹੂੰ ਹੂੰ।
ਤੇ ਸਵੇਰੇ ਉਹਦੇ ਵਿੱਚ ਕੀ ਕਰਨਾ ਤੁਸੀਂ, ਥੋੜ੍ਹਾ ਜਿਹਾ 2 ਚਮਚ ਦਹੀਂ, 1 ਚਮਚ ਉਹਦੇ ਵਿੱਚ ਚੀਨੀ, ਤੇ ਹਾਂ, ਤੇ ਉਹਦੇ ਵਿੱਚ 2-3 ਜਿਹੜੇ ਬੂੰਦਾਂ ਨੇ ਤੇਲ ਦੀਆਂ।
ਅੱਛਾ ਜੀ।
ਵੈਸੇ ਤਾਂ ਹਾਥੀ ਛਾਪ ਤੇਲ ਮਿਲ ਜੇ ਤੁਹਾਨੂੰ ਬਹੁਤ ਵਧੀਆ, ਨਾ ਮਿਲੇ ਤਾਂ ਕੋਈ ਵੀ ਤੇਲ ਘਰੇ ਜਿਹੜਾ ਹੈਗਾ ਉਹ 'ਚ 2 ਬੂੰਦਾਂ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਮੈਚ ਕਰਕੇ ਵਾਲਾਂ ਦੀਆਂ ਜੜ੍ਹਾਂ ਤੱਕ ਲਗਾਓ।
ਹੂੰ।
ਹੂੰ ਹੂੰ।
ਚੀਨੀ ਆਪਾਂ ਕਿਉਂ ਪਾਣੀ ਹੈ?
ਚੀਨੀ ਤਾਂ ਪਾਉਂਦੇ ਹਾਂ, ਜਿਹੜੇ ਵਾਲਾਂ ਦੇ ਰੂਟਸ ਨੇ ਨਾ ਜੀ, ਉਹਨਾਂ ਦੇ ਵਿੱਚ ਮੈਲ ਜੰਮੀ ਹੁੰਦੀ ਆ।
ਔਰ ਇੱਕ ਚੀਨੀ ਹੋਈ ਆ ਜਿਹੜੀ ਸਾਬਣ ਵਾਂਗੂ ਵਾਸ਼ ਕਰ ਦਿੰਦੀ ਹੈ, ਮਤਲਬ ਸਾਬਣ ਵੀ ਨਹੀਂ ਧੋ ਸਕਦਾ ਜੀ ਉਹ ਮੈਲ ਨੂੰ ਜਿਹੜਾ ਚੀਨੀ ਧੋਂਦੀ ਆ।
ਚੀਨੀ ਨਾਲ ਰਹਿੰਦੀ ਹੈ ਮੈਲ। ਵਾਹ, ਜਿੰਨੀ ਚੀਨੀ, ਕਿਆ ਬਾਤ ਹੈ।
ਹਾਂ, ਤੇ ਮਤਲਬ ਤੁਸੀਂ ਦੇਖਿਓ, ਉਹਨੂੰ ਤੁਸੀਂ ਵਾਲਾਂ ਦੀ ਰੂਟ ਤੱਕ ਲਗਾ ਕੇ ਉਹਨੂੰ ਛੱਡ ਦਿਓ ਵਾਲਾਂ 'ਚ, ਉਹਨੂੰ ਜੰਮ ਜਾਣ ਦਿਓ, ਅੱਧੇ ਪੌਣੇ ਘੰਟੇ 'ਚ ਉਹ ਬਿਲਕੁਲ ਠੰਡਾ ਹੋ ਕੇ ਜੰਮ ਜਾਂਦਾ।
ਚੀਨੀ ਖਾਣੀ ਨਹੀਂ, ਚੀਨੀ ਲਾਉਣੀ ਆ।
ਲਾਉਣੀ ਆ, ਹਾਂ, ਖਾਣੀ ਨੁਕਸਾਨਦੇਹ ਆ, ਖਾਣੀ, ਹਾਂ,
ਚੀਨੀ ਲਾਉਣੀ ਹੈ, ਸਹੀ ਗੱਲ ਹੈ, ਪਰ ਲਾਉਣੀ ਠੀਕ ਹੈ।
ਲਾਉਣੀ ਠੀਕ ਹੈ।
ਲਾਉਣੀ ਠੀਕ ਆ। ਉਹਨੂੰ ਚੰਗੀ ਤਰ੍ਹਾਂ ਜਦੋਂ ਵਾਸ਼ ਕਰੋਗੇ ਨਾ ਜੀ, ਨਾਰਮਲ ਪਾਣੀ ਨਾਲ ਵਾਸ਼ ਕਰਨਾ। ਜਦੋਂ ਤੁਸੀਂ ਵਾਸ਼ ਕਰਕੇ ਹਟੋਗੇ, ਉਹਨਾਂ ਨੂੰ ਵਾਸ਼ ਕਰਕੇ ਬਾਹਰ ਆਓਗੇ ਤਾਂ ਤੁਹਾਨੂੰ ਐਂ ਲੱਗੂਗਾ ਜੀ ਜਿਵੇਂ ਸਿਰ ਚੋਂ ਜਿੰਨ ਨਿਕਲ ਗਿਆ ਹੁੰਦਾ, ਇੰਨੀ ਥਕਾਵਟ ਮਿਟ ਜਾਂਦੀ ਆ।
ਉਹ ਤੇਰੀ,
ਔਰ ਪਲੱਸ ਤੁਹਾਡੇ ਹੇਅਰ ਜਿਹੜੇ ਆ ਉਹ ਝੜਨੇ ਬੰਦ।
ਵਾਹ, ਫਿਰ ਤਾਂ ਜਿਹੜੇ ਉਹ ਪੋਰਸ ਨੇ ਉਹ ਵੀ ਖੁੱਲ ਜਾਂਦੇ ਹੋਣਗੇ।
ਬਿਲਕੁਲ ਜੀ, ਤੁਹਾਨੂੰ ਪਤਾ ਲੱਗਦਾ ਨਾ ਜੀ, ਤੁਸੀਂ ਫਿਰ ਮੈਡੀਟੇਸ਼ਨ ਕਰੋ, ਕੁਝ ਵੀ ਕਰੋ, ਉਹ ਤੁਹਾਨੂੰ ਫਿਰ ਫੀਲ ਆਉਂਦਾ ਵੀ ਹਾਂ ਅਸੀਂ ਹੁਣ ਗੁੱਡ ਆ।
ਅੱਛਾ ਜੀ।
ਜਿਵੇਂ ਅੱਖਾਂ ਜੀਆਂ ਹਰ ਵਕਤ ਬੰਦ ਰਹਿੰਦੀਆਂ ਕਿਸੇ ਦੀਆਂ, ਐਨ ਰਹੂਗਾ ਵੀ ਹੁਣ ਠੀਕ ਆ। ਇਹ ਸਭ ਤੋਂ ਬੈਸਟ ਇੱਕ ਟ੍ਰੀਟਮੈਂਟ ਆ।
ਇੱਕ।